ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਉਦਯੋਗਪਤੀਆਂ ਦੇ ਲਈ ਨਵੀਆਂ ਪਹਿਲਕਦਮੀਆਂ ਕਰ ਰਹੀ ਹੈ। ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀ ਵੱਲ ਵਧ ਰਿਹਾ ਹੈ, ਜਿਸ ਕਰਕੇ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਆਪਣੇ ਕਾਰੋਬਾਰ ਸਥਾਪਿਤ ਕਰ ਰਹੇ ਹਨ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਏ ਦੇ ਨਿਵੇਸ਼ ਨਾਲ ਚਾਰ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਿਆ ਹੈ। ਸੂਬਾ ਸਰਕਾਰ ਵੱਲੋਂ ਵਨ ਟਾਈਮ ਸੈਟਲਮੈਂਟ ਸਕੀਮ ਨਾਲ ਬਿਆਲੀ ਸਾਲ ਪੁਰਾਣੇ ਮੁੱਦਿਆਂ ਨੂੰ ਵੀ ਹੱਲ ਕੀਤਾ ਗਿਆ ਹੈ, ਜਿਸ ਨਾਲ ਪਲਾਟ ਧਾਰਕਾਂ ਨੂੰ ਬਹੁਤ ਫਾਇਦਾ ਹੋਇਆ ਹੈ।
ਗ੍ਰੀਨ ਸਟੈਂਪ ਪੇਪਰ ਜਾਂ colour coding of stamp paper, ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ, ਤੁਸੀਂ ਜਾਣਦੇ ਹੋ ਇਸ ਗੱਲ ਬਾਰੇ। ਫਿਰ ਸਿੰਗਲ ਵਿੰਡੋ ਤੱਕ ਹਰੇਕ ਕਹਿੰਦਾ ਸਿੰਗਲ ਵਿੰਡੋ, ਪਰ ਵਿੰਡੋ 'ਚੋਂ ਬਹੁਤ ਵਿੰਡੋ ਨਿਕਲਦੀ। ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾ, ਵੀ ਪੈਨ ਵੀ ਉਹੀ ਚੱਲੇ, ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ। ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ, ਕੀ ਹੋ ਸਕਦਾ। ਓਡੀਐਸ ਕਾਫੀ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ, ਓਡੀਐਸ ਵੀ ਦਿੱਤੇ, ਕਿਉਂਕਿ ਜੇ ਤੁਹਾਡੀਆਂ ਚਿਮਨੀਆਂ ਚੱਲਣਗੀਆਂ, ਤੁਹਾਡੀਆਂ ਮਸ਼ੀਨਾਂ ਚੱਲਣਗੀਆਂ, ਤਾਂ ਲੱਖਾਂ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਚੱਲੂਗੀ, ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜਾ ਐਂਟੀ ਸੋਸ਼ਲ ਐਲੀਮੈਂਟਸ ਅਤੇ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਰੱਖਦੇ ਹੋਏ ਅ, ਨਕੋਦਰ ਸਦਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਇੱਕ ਦੋ ਤਰੀਕ ਨੂੰ ਇੱਕ ਕਮਲਜੀਤ ਸਿੰਘ ਸਨ of Tarsem Singh Nurpur Chattha ਨਾਮ ਦੇ ਵਿਅਕਤੀ ਨੇ ਇੱਕ ਆਣ ਕੇ ਅ, ਆਪਣੀ ਸਟੇਟਮੈਂਟ ਕਰਵਾਈ ਵੀ ਉਹ ਜਾ ਰਿਹਾ ਸੀਗਾ ਆਪਣੇ ਨੂਰਪੁਰ ਚੱਠੇ ਤੋਂ ਮਲਸੀਆਂ ਨੂੰ ਜਾ ਰਿਹਾ ਸੀ। ਜਦੋਂ ਭੋਡੀਪੁਰ ਲਾਗੇ ਪਹੁੰਚਿਆ ਤੇ ਉਹਨੂੰ ਤਿੰਨ ਜਿਹੜੇ ਵਿਅਕਤੀ ਹੈ, ਉਹ ਜਿਹੜੇ ਕਿ ਮੋਪੇਡ ਤੇ ਸੀਗੇ, ਉਹਨਾਂ ਨੇ ਦਾਤਰ ਦੀ ਨੋਕ ਤੇ ਉਹਦਾ ਇੱਕ ਬੈਗ, ਜਿਹਦੇ ਵਿੱਚ ਉਹਦਾ ਪਰਸ ਸੀ ਹਜ਼ਾਰ ਰੁਪਈਆ ਤੇ ਨਾਲ ਉਹਦਾ I card ਤੇ ਹੋਰ ਉਹਦਾ ਜ਼ਰੂਰੀ ਸਮਾਨ ਤੇ ਮੋਬਾਈਲ ਫੋਨ, ਉਹ ਜਿਹੜਾ ਉਹਦੇ ਕੋਲ ਖੋਹ ਕੇ ਲੈ ਗਏ ਆ। ਬਟ ਉਹਨੇ ਉਹ ਤਿੰਨੇ ਬੰਦਿਆਂ ਦੀ ਜਿਹੜੀ ਸ਼ਨਾਖਤ ਕਰ ਲਈ। ਅ, ਉਹਦੇ ਤੇ ਐਕਟ ਅਪਨ ਕਰਦੇ ਹੋਏ ਐਸਐਚਓ ਸਦਰ ਤੇ ਉਹਦੀ ਟੀਮ ਈਐਸਆਈ ਤੀਰਥ ਸਿੰਘ ਨੇ ਇਹਨਾਂ ਬੰਦਿਆਂ ਨੂੰ ਜਿਹੜਾ ਕੱਲ ਅਰੈਸਟ ਕਰ ਲਿਆ। ਇਹਨਾਂ ਚੋਂ ਦੋ ਤਿੰਨ ਬੰਦੇ ਸੀ, ਉਹ ਦੋ ਬੰਦੇ ਇਹਨਾਂ ਚੋਂ ਅਰੈਸਟ ਕਰ ਲਏ ਆ, ਤੇ ਚ- ਜੇ- ਜੋ ਕਿ ਇੱਕ ਜਿਹੜਾ ਸਮਾਈਲ ਸਨ of Amarjit Singh R O Seechewal ਦਾ ਹੈਗਾ, ਇੱਕ ਚੰਦਨ ਸਨ of Parshottam ਲਾਲ, ਇਹ ਯਕੂਪੁਰ ਦਾ ਹੈ। ਇਹ ਦੋਨੇ ਬੰਦੇ ਅਰੈਸਟ ਕੀਤੇ ਗਏ ਆ। ਇੱਥੇ ਜਿਹੜੀ ਇੱਕ ਨੋਟਵਰਦੀ ਚੀਜ਼ ਇਹ ਹੈ ਕਿ ਇਸ ਤੋਂ ਪਹਿਲਾਂ ਇੱਕ ਅਠਾਈ ਅਗਸਤ ਨੂੰ ਇੱਕ ਸਿਟੀ ਥਾਣੇ ਦੇ ਏਰੀਏ ਦੇ ਵਿੱਚ ਦਿਨੇਸ਼ ਸਨ of Harbans Lal ਅ, ਧੀਰਾ ਮੁਹੱਲੇ ਦਾ ਸੀਗਾ, ਅ, ਇਹਦੀ ਜਿਹੜੀ ਐਕਟਿਵਾ ਹੈ ਉਹ ਵੀ ਜਿਹੜੇ ਇਸ ਤਰ੍ਹਾਂ ਹੀ ਦਾਤਰ ਦੀ ਨੋਕ ਤੇ ਤਿੰਨ ਜਿਹੜੇ ਅਨਨੋਨ ਬੰਦੇ ਖੋਹ ਕੇ ਲੈ ਗਏ ਸੀ, ਜਿਸ ਸੰਬੰਧ ਦੇ ਵਿੱਚ ਆਲਰੇਡੀ ਸਿਟੀ ਥਾਣੇ ਜਿਹੜਾ ਕੇਸ ਰਜਿਸਟਰ ਹੈ। ਸੋ ਇਹ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਜਿਹੜੀ ਪਹਿਲਾਂ ਜਿਹੜੀ ਸਿਟੀ ਥਾਣੇ ਖੋਹੀ ਐਕਟਿਵਾ, ਉਹ ਵੀ ਬਰਾਮਦ ਹੋ ਚੁੱਕੀ ਹੈ ਇਹਨਾਂ ਕੋਲ, ਔਰ ਬਾਕੀ ਜੋ ਇਸ ਮੁਕੱਦਮੇ ਦੇ ਵਿੱਚ ਜੋ ਵੀ ਸਮਾਨ ਸੀਗਾ, ਹਜ਼ਾਰ ਰੁਪਇਆ ਔਰ ਅ, ਇਹਦਾ ਜਿਹੜਾ ਆਧਾਰ ਕਾਰਡ ਤੇ ਇੱਕ ਮੋਬਾਈਲ ਫੋਨ, ਉਹ ਤਿੰਨੇ ਚੀਜ਼ਾਂ ਵੀ ਬਰਾਮਦ ਹੋ ਚੁੱਕੀਆਂ ਨੇ।
ਇਹਦੀ ਕੋਈ ਕ੍ਰਾਈਮ ਡਾਇਰੀ ਹੈ ਜੀ ਪਹਿਲੇ ਜੀ?
ਹਾਂ ਜੀ, ਇਹਨਾਂ ਦਾ ਜਿਹੜਾ ਸਮਾਈਲ ਹੈ, ਇਹਦੇ ਤੇ ਆਲਰੇਡੀ ਪਹਿਲੇ ਹੀ ਅੱਠ ਪਰਚੇ ਦਰਜ ਹੈਗੇ ਆ ਵੱਖ-ਵੱਖ ਥਾਣਿਆਂ 'ਚ। ਇਹ ਰਹਿਣ ਵਾਲੇ ਇੱਧਰ ਆਪਣੇ ਸ਼ਾਹਕੋਟ ਸਾਈਡ ਦੇ ਰਹਿਣ ਵਾਲੇ ਨੇ ਔਰ ਉਧਰ ਹੀ ਜ਼ਿਆਦਾ ਇਹਨਾਂ ਦੇ ਉਧਰ ਹੀ ਜ਼ਿਆਦਾ ਕੇਸ, ਉਧਰ ਸੁਲਤਾਨਪੁਰ ਲੋਧੀ, ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਅੱਠ ਕੇਸ ਸਮਾਈਲ ਦੇ ਖਿਲਾਫ ਹੈ ਤੇ ਇੱਕ ਚੰਦਨ ਸਨ of Parshottam ਲਾਲ ਜਿਹੜਾ ਯਕੂਪੁਰ ਹੈ, ਤਿੰਨ ਕੇਸ ਜਿਹੜੇ ਆ ਇਹਦੇ ਖਿਲਾਫ ਆਲਰੇਡੀ ਜਿਹੜੇ ਦਰਜ ਹੈ।
ਇਹਨਾਂ ਦਾ ਕੋਈ ਹੋਰ ਸਾਥੀ ਵੀ ਹੈ ਜੀ ਨਾਲ?
ਹਾਂ, ਇਹਨਾਂ ਦਾ ਇੱਕ ਜਿਹੜਾ ਚੰਦਨ ਹੈ, ਇੱਕ ਇਹਦਾ ਬ੍ਰਦਰ ਹੈ, ਉਹਦਾ ਨਾਮ ਹੈ ਡਿਸਕਲੋਜ਼ ਨਹੀਂ ਕਰਦਾ। ਇੱਕ ਇਹਦਾ ਭਰਾ ਹੈ, ਉਹ ਵੀ ਇਸ ਵਾਰਦਾਤ 'ਚ ਸੀਗਾ ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ। ਇਹ ਹੁਣ ਅਸੀਂ ਤਿੰਨ ਦਿਨ ਦੇ ਰਿਮਾਂਡ ਤੇ ਆ। ਇਹਨਾਂ ਕੋਲ ਅਸੀਂ ਬਾਕੀ ਵੀ ਜਿਹੜੀਆਂ ਹੋਰ ਲੁੱਟਾਂ ਖੋਹਾਂ, ਚੋਰੀਆਂ ਜਿਹੜੀਆਂ ਹੋਈਆਂ ਲਾਗੇ, ਉਹਨਾਂ ਬਾਰੇ ਵੀ ਜਿਹੜੀ ਬਰੀਕੀ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾਏਗੀ।
ਜਿਹੜੀ ਅਠਾਈ ਤਰੀਕ ਨੂੰ ਮੇਲੇ ਦੇ ਦੌਰਾਨ ਇੱਕ ਇਹਨਾਂ ਨੇ ਐਕਟਿਵਾ ਵੀ ਖੋਹੀ ਸੀ ਹਥਿਆਰਾਂ ਦੀ ਨੋਕ ਤੇ, ਕੀ ਐਕਟਿਵਾ ਬਰਾਮਦ ਕਰ ਲਈ?
ਹਾਂ ਜੀ ਹਾਂ, ਉਹ ਦਿਨੇਸ਼, ਉਹੀ ਤੁਹਾਨੂੰ ਮੈਂ ਦੱਸਿਆ ਜੀ, ਦਿਨੇਸ਼ ਸਨ of Harbans Lal ਕੋਲ ਉਹਨਾਂ ਨੇ ਇੱਕ ਐਕਟਿਵਾ ਖੋਹੀ ਸੀਗੀ ਅਠਾਈ ਅੱਠ ਪੱਚੀ ਨੂੰ ਮੇਲਾ, ਜਿੱਦਣ ਮੇਲਾ ਸੀਗਾ ਅ- ਅ- ਆਪਣੇ ਮੁਰਾਸ਼ਾ ਜੀ ਦੇ, ਅ, ਉਹ- ਉਹ- ਉਸ ਦਿਨ ਇਹਨਾਂ ਨੇ ਖੋਹੀ ਸੀਗੀ। ਉਹ ਐਕਟਿਵਾ ਵੀ ਜਿਹੜੀ ਇਹਨਾਂ ਕੋਲ ਬਰਾਮਦ ਹੋ ਚੁੱਕੀ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਤੇ ਹੈ। ਪੁਲਿਸ ਰਿਮਾਂਡ ਤੇ ਇਹਨਾਂ ਕੋਲ ਹੋਰ ਜਿਹੜਾ ਡੀਪਲੀ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਇਹਨਾਂ ਕੋਲ ਆਸ ਹੈ ਵੀ ਹੋਰ ਵੀ ਕਾਫੀ ਬਰਾਮਦਗੀਆਂ ਹੋਣ ਦੀ ਜਿਹੜੀ ਆਸ ਹੈ ਇਹਨਾਂ ਕੋਲ। ਅ, ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਦੱਸਣੀ ਚਾਹਾਂਗਾ ਵੀ ਇੱਕ ਸਾਡਾ ਦੋ ਹਜ਼ਾਰ ਸਨ ਦੋ ਹਜ਼ਾਰ ਬਾਈ ਦਾ ਇੱਕ ਕੇਸ ਸੀਗਾ, ਚੋਰੀ ਦਾ ਕੇਸ ਸੀਗਾ। ਇਹਦੇ ਚ ਤੇਈ ਦੇ ਸਨ ਤੇਈ ਤੋਂ ਇੱਕ ਅਮਿਤ ਕੁਮਾਰ ਏਲੀਅਸ ਰਿੰਕੂ ਸਨ of Harcharan Harcharan ਸ- ਸਿੰਘ ਵਾਸੀ ਸਰਖਪੁਰ, ਇਹ ਪੀਓ ਸੀਗਾ। ਇਹ ਪੀਓ ਵੀ ਅਸੀਂ ਜਿਹੜਾ ਅਰੈਸਟ ਕੀਤਾ ਆਪਣਾ ਸਦਰ ਨਕੋਦਰ ਦੀ ਪੁਲਿਸ ਨੇ।
ਅੱਜ ਦੀ ਪ੍ਰੈਸ ਕਾਨਫਰੰਸ ਦੇ ਬਾਰੇ ਜਾਣਕਾਰੀ ਦਿਓ।
ਇਹ ਜੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜਾ ਐਂਟੀ ਸੋਸ਼ਲ ਐਲੀਮੈਂਟਸ ਅਤੇ ਕ੍ਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਰੱਖਦੇ ਹੋਏ ਅ, ਨਕੋਦਰ ਸਦਰ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ, ਜਦੋਂ ਕਿ ਇੱਕ ਦੋ ਤਰੀਕ ਨੂੰ ਇੱਕ ਕਮਲਜੀਤ ਸਿੰਘ ਸਨ of Tarsem Singh Nurpur Chattha ਨਾਮ ਦੇ ਵਿਅਕਤੀ ਨੇ ਇੱਕ ਆਣ ਕੇ ਅ, ਆਪਣੀ ਸਟੇਟਮੈਂਟ ਕਰਵਾਈ ਵੀ ਉਹ ਜਾ ਰਿਹਾ ਸੀਗਾ ਆਪਣੇ ਨੂਰਪੁਰ ਚੱਠੇ ਤੋਂ ਮਲਸੀਆਂ ਨੂੰ ਜਾ ਰਿਹਾ ਸੀ। ਜਦੋਂ ਭੋਡੀਪੁਰ ਲਾਗੇ ਪਹੁੰਚਿਆ ਤੇ ਉਹਨੂੰ ਤਿੰਨ ਜਿਹੜੇ ਵਿਅਕਤੀ ਹੈ, ਉਹ ਜਿਹੜੇ ਕਿ ਮੋਪੇਡ ਤੇ ਸੀਗੇ, ਉਹਨਾਂ ਨੇ ਦਾਤਰ ਦੀ ਨੋਕ ਤੇ ਉਹਦਾ ਇੱਕ ਬੈਗ, ਜਿਹਦੇ ਵਿੱਚ ਉਹਦਾ ਪਰਸ ਸੀ ਹਜ਼ਾਰ ਰੁਪਈਆ ਤੇ ਨਾਲ ਉਹਦਾ I card ਤੇ ਹੋਰ ਉਹਦਾ ਜ਼ਰੂਰੀ ਸਮਾਨ ਤੇ ਮੋਬਾਈਲ ਫੋਨ, ਉਹ ਜਿਹੜਾ ਉਹਦੇ ਕੋਲ ਖੋਹ ਕੇ ਲੈ ਗਏ ਆ। ਬਟ ਉਹਨੇ ਉਹ ਤਿੰਨੇ ਬੰਦਿਆਂ ਦੀ ਜਿਹੜੀ ਸ਼ਨਾਖਤ ਕਰ ਲਈ। ਅ, ਉਹਦੇ ਤੇ ਐਕਟ ਅਪਨ ਕਰਦੇ ਹੋਏ ਐਸਐਚਓ ਸਦਰ ਤੇ ਉਹਦੀ ਟੀਮ ਈਐਸਆਈ ਤੀਰਥ ਸਿੰਘ ਨੇ ਇਹਨਾਂ ਬੰਦਿਆਂ ਨੂੰ ਜਿਹੜਾ ਕੱਲ ਅਰੈਸਟ ਕਰ ਲਿਆ। ਇਹਨਾਂ ਚੋਂ ਦੋ ਤਿੰਨ ਬੰਦੇ ਸੀ, ਉਹ ਦੋ ਬੰਦੇ ਇਹਨਾਂ ਚੋਂ ਅਰੈਸਟ ਕਰ ਲਏ ਆ, ਤੇ ਚ- ਜੇ- ਜੋ ਕਿ ਇੱਕ ਜਿਹੜਾ ਸਮਾਈਲ ਸਨ of Amarjit Singh R O Seechewal ਦਾ ਹੈਗਾ, ਇੱਕ ਚੰਦਨ ਸਨ of Parshottam ਲਾਲ, ਇਹ ਯਕੂਪੁਰ ਦਾ ਹੈ। ਇਹ ਦੋਨੇ ਬੰਦੇ ਅਰੈਸਟ ਕੀਤੇ ਗਏ ਆ। ਇੱਥੇ ਜਿਹੜੀ ਇੱਕ ਨੋਟਵਰਦੀ ਚੀਜ਼ ਇਹ ਹੈ ਕਿ ਇਸ ਤੋਂ ਪਹਿਲਾਂ ਇੱਕ ਅਠਾਈ ਅ, ਅਗਸਤ ਨੂੰ ਇੱਕ ਸਿਟੀ ਥਾਣੇ ਦੇ ਏਰੀਏ ਦੇ ਵਿੱਚ ਦਿਨੇਸ਼ ਸਨ of Harbans Lal ਅ, ਧੀਰਾ ਮੁਹੱਲੇ ਦਾ ਸੀਗਾ, ਅ, ਇਹਦੀ ਜਿਹੜੀ ਐਕਟਿਵਾ ਹੈ ਉਹ ਵੀ ਜਿਹੜੇ ਇਸ ਤਰ੍ਹਾਂ ਹੀ ਦਾਤਰ ਦੀ ਨੋਕ ਤੇ ਤਿੰਨ ਜਿਹੜੇ ਅਨਨੋਨ ਬੰਦੇ ਖੋਹ ਕੇ ਲੈ ਗਏ ਸੀ, ਜਿਸ ਸੰਬੰਧ ਦੇ ਵਿੱਚ ਆਲਰੇਡੀ ਸਿਟੀ ਥਾਣੇ ਜਿਹੜਾ ਕੇਸ ਰਜਿਸਟਰ ਹੈ। ਸੋ ਇਹ ਜਦੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਉਹ ਜਿਹੜੀ ਪਹਿਲਾਂ ਜਿਹੜੀ ਸਿਟੀ ਥਾਣੇ ਖੋਈ ਐਕਟਿਵਾ, ਉਹ ਵੀ ਬਰਾਮਦ ਹੋ ਚੁੱਕੀ ਹੈ ਇਹਨਾਂ ਕੋਲ, ਔਰ ਬਾਕੀ ਜੋ ਇਸ ਮੁਕੱਦਮੇ ਦੇ ਵਿੱਚ ਜੋ ਵੀ ਸਮਾਨ ਸੀਗਾ, ਹਜ਼ਾਰ ਰੁਪਇਆ ਔਰ ਅ, ਇਹਦਾ ਜਿਹੜਾ ਆਧਾਰ ਕਾਰਡ ਤੇ ਇੱਕ ਮੋਬਾਈਲ ਫੋਨ, ਉਹ ਤਿੰਨੇ ਚੀਜ਼ਾਂ ਵੀ ਬਰਾਮਦ ਹੋ ਚੁੱਕੀਆਂ ਨੇ।
ਇਹਦੇ ਕੋਈ ਕ੍ਰਾਈਮ ਡਾਇਰੀ ਹੈ ਜੀ ਪਹਿਲੇ ਜੀ?
ਹਾਂ ਜੀ, ਇਹਨਾਂ ਦਾ ਜਿਹੜਾ ਸਮਾਈਲ ਹੈ, ਇਹਦੇ ਤੇ ਆਲਰੇਡੀ ਪਹਿਲੇ ਹੀ ਅੱਠ ਪਰਚੇ ਦਰਜ ਹੈਗੇ ਆ ਵੱਖ-ਵੱਖ ਥਾਣਿਆਂ 'ਚ। ਇਹ ਰਹਿਣ ਵਾਲੇ ਇੱਧਰ ਆਪਣੇ ਸ਼ਾਹਕੋਟ ਸਾਈਡ ਦੇ ਰਹਿਣ ਵਾਲੇ ਨੇ ਔਰ ਉਧਰ ਹੀ ਜ਼ਿਆਦਾ ਇਹਨਾਂ ਦੇ ਉਧਰ ਹੀ ਜ਼ਿਆਦਾ ਕੇਸ, ਉਧਰ ਸੁਲਤਾਨਪੁਰ ਲੋਧੀ ਵੱਖ-ਵੱਖ ਥਾਣਿਆਂ ਦੇ ਵਿੱਚ ਇਹਨਾਂ ਦੇ ਖਿਲਾਫ ਅੱਠ ਕੇਸ ਸਮਾਈਲ ਦੇ ਖਿਲਾਫ ਹੈ ਤੇ ਇੱਕ ਚੰਦਨ ਸਨ of Parshottam ਲਾਲ ਜਿਹੜਾ ਯਕੂਪੁਰ ਹੈ, ਤਿੰਨ ਕੇਸ ਜਿਹੜੇ ਆ ਇਹਦੇ ਖਿਲਾਫ ਆਲਰੇਡੀ ਜਿਹੜੇ ਦਰਜ ਹੈ।
ਇਹਨਾਂ ਦਾ ਕੋਈ ਹੋਰ ਸਾਥੀ ਵੀ ਹੈ ਜੀ ਨਾਲ?
ਹਾਂ, ਇਹਨਾਂ ਦਾ ਇੱਕ ਜਿਹੜਾ ਚੰਦਨ ਹੈ, ਇੱਕ ਇਹਦਾ ਬ੍ਰਦਰ ਹੈ, ਉਹਦਾ ਨਾਮ ਹੈ ਡਿਸਕਲੋਜ਼ ਨਹੀਂ ਕਰਦਾ, ਇੱਕ ਇਹਦਾ ਭਰਾ ਹੈ, ਉਹ ਵੀ ਇਸ ਵਾਰਦਾਤ 'ਚ ਸੀਗਾ ਤੇ ਉਹਨੂੰ ਵੀ ਅਸੀਂ ਜਲਦੀ ਜਿਹੜਾ ਅਰੈਸਟ ਕਰ ਲਾਂਗੇ। ਇਹ ਹੁਣ ਅਸੀਂ ਤਿੰਨ ਦਿਨ ਦੇ ਰਿਮਾਂਡ ਤੇ ਆ। ਇਹਨਾਂ ਕੋਲ ਅਸੀਂ ਬਾਕੀ ਵੀ ਜਿਹੜੀਆਂ ਹੋਰ ਲੁੱਟਾਂ ਖੋਹਾਂ ਚੋਰੀਆਂ ਜਿਹੜੀਆਂ ਹੋਈਆਂ ਲਾਗੇ, ਉਹਨਾਂ ਬਾਰੇ ਵੀ ਜਿਹੜੀ ਬਰੀਕੀ ਨਾਲ ਜਿਹੜੀ ਇਹ ਪੁੱਛਗਿੱਛ ਕੀਤੀ ਜਾਏਗੀ।
ਜਿਹੜੀ ਅਠਾਈ ਤਰੀਕ ਨੂੰ ਮੇਲੇ ਦੇ ਦੌਰਾਨ ਇੱਕ ਇਹਨਾਂ ਨੇ ਐਕਟਿਵਾ ਵੀ ਖੋਹੀ ਸੀ ਹਥਿਆਰਾਂ ਦੀ ਨੋਕ ਤੇ, ਕਿ ਐਕਟਿਵਾ ਬਰਾਮਦ ਕਰ ਲਈ?
ਹਾਂ ਜੀ ਹਾਂ, ਉਹ ਦਿਨੇਸ਼, ਉਹੀ ਤੁਹਾਨੂੰ ਮੈਂ ਦੱਸਿਆ ਜੀ, ਦਿਨੇਸ਼ ਸਨ of Harbans ਲਾਲ ਕੋਲ ਉਹਨਾਂ ਨੇ ਇੱਕ ਐਕਟਿਵਾ ਖੋਹੀ ਸੀਗੀ ਅਠਾਈ ਅੱਠ ਪੱਚੀ ਨੂੰ ਮੇਲਾ, ਜਿੱਦਣ ਮੇਲਾ ਸੀਗਾ ਅ- ਅ- ਆਪਣੇ ਮੁਰਾਦ ਸ਼ਾਹ ਜੀ ਦੇ, ਅ, ਉਹ- ਉਹ- ਉਸ ਦਿਨ ਇਹਨਾਂ ਨੇ ਖੋਹੀ ਸੀਗੀ। ਉਹ ਐਕਟਿਵਾ ਵੀ ਜਿਹੜੀ ਇਹਨਾਂ ਕੋਲ ਬਰਾਮਦ ਹੋ ਚੁੱਕੀ ਹੈ।
ਤੇ ਹੁਣ ਕੀ ਕਾਰਵਾਈ ਕੀਤੀ ਗਈ ਇਹਨਾਂ ਤੇ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਤੇ ਹੈ। ਪੁਲਿਸ ਰਿਮਾਂਡ ਤੇ ਇਹਨਾਂ ਕੋਲ ਹੋਰ ਜਿਹੜਾ ਡੀਪਲੀ ਪੁੱਛਗਿੱਛ ਕੀਤੀ ਜਾਵੇਗੀ ਤੇ ਹੋਰ ਵੀ ਇਹਨਾਂ ਕੋਲ ਆਸ ਹੈ ਵੀ ਹੋਰ ਵੀ ਕਾਫੀ ਬਰਾਮਦਗੀਆਂ ਹੋਣ ਦੀ ਜਿਹੜੀ ਆਸ ਹੈ ਇਹਨਾਂ ਕੋਲ। ਅ, ਇਸ ਤੋਂ ਇਲਾਵਾ ਮੈਂ ਇੱਕ ਹੋਰ ਚੀਜ਼ ਦੱਸਣੀ ਚਾਹਾਂਗਾ ਵੀ ਇੱਕ ਸਾਡਾ ਦੋ ਹਜ਼ਾਰ ਸਨ ਦੋ ਹਜ਼ਾਰ ਬਾਈ ਦਾ ਇੱਕ ਕੇਸ ਸੀਗਾ, ਚੋਰੀ ਦਾ ਕੇਸ ਸੀਗਾ। ਇਹਦੇ ਚ ਤੇਈ ਦੇ ਸਨ ਤੇਈ ਤੋਂ ਇੱਕ ਅਮਿਤ ਕੁਮਾਰ ਏਲੀਅਸ ਰਿੰਕੂ ਸਨ of Harcharan Harcharan ਸ- ਸਿੰਘ ਵਾਸੀ ਸਰਕਪੁਰ, ਇਹ ਪੀਓ ਸੀਗਾ। ਇਹ ਪੀਓ ਵੀ ਅਸੀਂ ਜਿਹੜਾ ਅਰੈਸਟ ਕੀਤਾ ਆਪਣਾ ਸਦਰ ਨਕੋਦਰ ਦੀ ਪੁਲਿਸ ਨੇ।